ਉਹਨਾਂ ਨੂੰ ਪਾਰਟੀ ਵਿੱਚ ਬਕਾਇਦਾ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਸ਼ਾਮਲ ਕਰਨ ਲਈ ਆਈ ਆ। ਉਸ ਪ੍ਰੋਗਰਾਮ ਦੇ ਵਿੱਚ ਆਪਾਂ ਸ਼ਾਮਲ ਹੋਏ ਆ। ਮੈਂ ਸਭ ਤੋਂ ਪਹਿਲਾਂ ਬੀਬੀ ਕਮਲਜੀਤ ਕੌਰ ਜੀ, MC ward number 9, ਬਾਬਾ ਇਕਬਾਲ ਸਿੰਘ ਜੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਤੇ ਬਲਾਕ ਕਾਂਗਰਸ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਪਾਰਟੀ ਵੱਲੋਂ ਜੀ ਆਇਆਂ ਨੂੰ ਕਹਿੰਦੇ ਆ ਕਿ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਚੁਣਿਆ, ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਦਾ ਪ੍ਰਣ ਕੀਤਾ। ਉਹਦੇ ਲਈ ਅਸੀਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦੇ ਆ, ਧੰਨਵਾਦ ਵੀ ਕਰਦੇ ਆ ਕਿ ਉਹ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਇੱਕ ਨਵਾਂ ਜਿਹੜਾ ਹੈਗਾ ਉਹ ਸਫ਼ਰ ਸ਼ੁਰੂ ਕਰਨ ਜਾ ਰਹੇ ਆ। ਤੇ ਅੱਜ ਉਹਨਾਂ ਨੂੰ ਬਕਾਇਦਾ ਪਾਰਟੀ 'ਚ ਸ਼ਾਮਲ ਕਰਨ ਦੇ ਲਈ ਸਮੁੱਚੀ ਜ਼ਿਲ੍ਹੇ ਦੀ ਜਿਹੜੀ ਸਾਡੀ ਕਰੀਮ ਲੀਡਰਸ਼ਿਪ, ਅਬਜ਼ਰਵਰ ਸਾਹਿਬਾਨ ਆਏ ਆ। ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਮੌਸਮ ਬੜਾ ਖਰਾਬੀ ਆ। ਸਰਕਾਰ ਦੀਆਂ ਨੀਤੀਆਂ, ਜੋ ਸਰਕਾਰ ਨੇ ਪੰਜਾਬ ਦੇ ਵਿੱਚ 92 ਐਮਐਲਏ ਬਣਾਏ ਸੀ ਪੰਜਾਬ ਦੇ ਲੋਕਾਂ ਨੇ, ਜਿਸ ਆਸ ਤੇ ਵਿਸ਼ਵਾਸ ਦੇ ਨਾਲ, ਅੱਜ ਪੰਜਾਬ ਦਾ ਹਰ ਵਰਗ, ਚਾਹੇ ਉਹ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਮੁਲਾਜ਼ਮ ਵਰਗ ਹੋਵੇ, ਚਾਹੇ ਵਪਾਰੀ ਵਰਗ ਹੋਵੇ, ਅੱਜ ਪੰਜਾਬ ਦੇ ਸਾਰੇ ਵਰਗ ਇਸ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਤੋਂ ਅੰਤਾਂ ਦੇ ਦੁਖੀ ਆ ਤੇ 2027 ਦੀ ਬੇਸਬਰੀ ਦੇ ਨਾਲ ਉਡੀਕ ਕਰਦੇ ਆ ਕਿ ਕਦੋਂ 2027 ਦੀ ਚੋਣ ਹੋਵੇ, ਕਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਜੇ ਹੁਣ ਆਸਾਂ ਨੇ ਤਾਂ ਉਹ ਕਾਂਗਰਸ ਪਾਰਟੀ ਤੋਂ ਆ ਤੇ ਕਾਂਗਰਸ ਪਾਰਟੀ ਦੀ ਸਰਕਾਰ 2027 ਦੇ ਵਿੱਚ ਬਣਨ ਜਾ ਰਹੀ ਆ। ਤੇ ਆਪਾਂ ਵੀ ਆਪਣੇ ਹਲਕੇ 'ਚ ਤਕੜੇ ਹੋ ਕੇ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ, ਭੁਪਿੰਦਰ ਸਿੰਘ ਸਾਹੋਕੇ ਨੂੰ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜੀਏ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਬਹੁਤ ਹੀ ਆਦਰ ਤੇ ਸਤਿਕਾਰ ਸਹਿਤ ਇੰਦਰਜੀਤ ਜੌਲੀ ਜੀ, ਸਾਬਕਾ ਪ੍ਰਧਾਨ, ਜਨਰਲ ਸਕੱਤਰ ਪੰਜਾਬ ਦੇ ਜਿਹੜੇ ਕਾਂਗਰਸ ਦੇ ਪੰਚਾਇਤੀ ਰਾਜ ਸੰਗਠਨ ਦੇ, ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਪੰਜਾਬ ਦੇ ਜਨਰਲ ਸੈਕਟਰੀ ਵੀ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਬਾਬਾ ਇਕਬਾਲ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਪਾਰਟੀ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਵੀ ਆਖਣਗੇ ਤੇ ਆਪਣੇ ਵਿਚਾਰ ਸਾਂਝੇ ਕਰਨਗੇ। ਇੰਦਰਜੀਤ ਜੌਲੀ ਜੀ।
ਮੰਚ ਤੇ ਬਿਰਾਜਮਾਨ ਸਰਦਾਰ ਸੁਖਜੀਤ ਸਿੰਘ ਜੀ ਕਾਕਾ ਲੋਹਗੜ੍ਹ ਜੀ, ਸਾਬਕਾ ਐਮਐਲਏ ਧਰਮਕੋਟ, ਮੌਜੂਦਾ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਪ੍ਰਧਾਨ, ਐਸਜੀਪੀਸੀ ਦੇ ਮੈਂਬਰ ਸਾਹਿਬਾਨ, ਉਹਨਾਂ ਦੇ ਨਾਲ ਬਹੁਤ ਹੀ ਸੀਨੀਅਰ ਆਗੂ, ਸਾਬਕਾ ਪ੍ਰਧਾਨ ਕਾਂਗਰਸ ਕਮੇਟੀ ਮੋਗਾ, ਸਾਬਕਾ ਪ੍ਰਧਾਨ, ਸਾਬਕਾ ਐਮਐਲਏ ਸਾਹਿਬ ਬਾਘਾ ਪੁਰਾਣਾ ਸਰਦਾਰ ਮਹੇਸ਼ਿੰਦਰ ਸਿੰਘ ਜੀ ਨਿਹਾਲ ਸਿੰਘ ਵਾਲਾ ਸਾਹਿਬ, ਉਹਨਾਂ ਦੇ ਨਾਲ ਹਲਕੇ ਦੀ ਸੇਵਾ ਨਿਭਾ ਰਹੇ ਕਾਂਗਰਸ ਪਾਰਟੀ ਦੇ ਭੁਪਿੰਦਰ ਸਿੰਘ ਸਾਹੋਕੇ, ਨਾਲ ਅਬਜ਼ਰਵਰ ਸਾਹਿਬਾਨ ਸਰਦਾਰ ਮਨਜੀਤ ਸਿੰਘ ਜੀ ਹੰਬੜਾ ਸਾਹਿਬ ਤੇ ਨਿਹਾਲ ਸਿੰਘ ਵਾਲਾ ਹਲਕੇ ਦੇ ਕੋਆਰਡੀਨੇਟਰ ਮੇਰੇ ਵੱਡੇ ਵੀਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਤਿਵਾੜੀ ਕੋਟੀ ਸਿੱਖਾਂ ਤੋਂ, ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਪੜ੍ਹੇ ਲਿਖੇ ਨੌਜਵਾਨ ਐਡਵੋਕੇਟ ਧਰਮਪਾਲ ਸਿੰਘ ਜੀ ਡੀਪੀ, ਮੇਰੀ ਟੀਮ ਨਾਲ ਸ਼ਹਿਰੀ ਪ੍ਰਧਾਨ ਰੂਪ ਲਾਲ ਜੀ ਮਿੱਤਲ, ਹੁਣੇ ਹੁਣੇ ਸਟੇਜ ਦੀ ਸੇਵਾ ਨਿਭਾ ਕੇ ਗਏ ਆ ਸਰਦਾਰ ਰੁਪਿੰਦਰ ਸਿੰਘ ਜੀ ਦੀਨਾ, ਪ੍ਰਧਾਨ ਬਲਾਕ ਕਾਂਗਰਸ ਕਮੇਟੀ, ਔਰ ਮੰਚ ਤੇ ਹੋਰ ਜਸਪਾਲ ਸਿੰਘ ਜੀ ਗੋਰੀ, ਸਰਪੰਚ ਦਦਾਰੇ ਵਾਲਾ, ਲਖਵਿੰਦਰ ਸਿੰਘ ਜੀ ਗੋਪਾ ਕਾਉਂਸਲਰ, ਕੁਲਵੰਤ ਸਿੰਘ ਜੀ ਬੱਬੂ, ਲੱਡੂ ਜੀ, ਮੇਰੇ ਵੱਡੇ ਵੀਰ ਗੋਰਾ ਜੀ ਬੈਠੇ ਕਾਉਂਸਲਰ, ਸਾਬਕਾ ਕਾਉਂਸਲਰ ਤੇ ਹੋਰ ਵੱਡੇ ਵੀਰ ਬਜ਼ੁਰਗ ਸਾਰੇ ਬੈਠੇ, ਮਾਤਾਵਾਂ ਭੈਣਾਂ ਸਾਰੀਆਂ ਬੈਠੀਆਂ ਜੇ ਸਮਾਗਮ ਵਿੱਚ ਪਹੁੰਚੀਆਂ। ਤੇ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਜਿਵੇਂ ਪਹਿਲਾਂ ਰੁਪਿੰਦਰ ਜੀ ਨੇ ਦੱਸਿਆ ਵੀ ਕਾਂਗਰਸ ਪਾਰਟੀਆਂ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਸਾਡੀ ਟੀਮ ਜੋ ਪਿਛਲੇ ਸਮੇਂ ਤੁਹਾਡੇ 5 ਸਾਲ ਜੋੜੇ ਝਾੜ ਕੇ ਨਗਰ ਦੀ ਸੇਵਾ ਕੀਤੀ ਹੈ, ਉਹ ਸੇਵਾ ਤੋਂ ਪ੍ਰਭਾਵਿਤ ਹੋ ਕੇ ਬਹੁਤ ਹੀ ਵਧੀਆ ਫੈਸਲਾ ਲਿਆ ਹੈ ਇਕਬਾਲ ਸਿੰਘ ਘਾਲੀ ਤੇ ਸਮੁੱਚੀ ਉਹਨਾਂ ਦੀ ਟੀਮ ਨੇ। ਜੋ ਵੀ ਉਹਦੇ ਉਹਨੂੰ ਪਿਆਰ ਕਰਦੇ ਸੀ, ਉਹ ਵੀ ਇੱਥੇ ਆਏ ਹੈ।
ਤੁਹਾਡੀ ਫੇਸਬੁੱਕ ਚੱਲਦੀ ਹੈ?
ਕਾਉਂਸਲਰ ਵੀ ਹੈਗੇ 9 ਨੰਬਰ ਵਾਰਡ ਤੋਂ ਕਮਲ ਕੌਰ। ਕਾਫੀ ਚਿਰ ਤੋਂ ਘੁੱਟਣ ਮਹਿਸੂਸ ਕਰਦੇ ਸੀ ਪਿਛਲੀਆਂ ਪਾਰਟੀ ਦੀਆਂ ਨੀਤੀਆਂ ਤੋਂ, ਤੇ ਇੱਕ ਯੋਗ ਤੇ ਵਧੀਆ ਸ਼ਲਾਘਾਯੋਗ ਫੈਸਲਾ ਲਿਆ। ਮੈਂ ਉਹਨਾਂ ਨੂੰ ਵਧਾਈ ਦਿੰਦਾ ਤੇ ਜੀ ਆਇਆਂ ਵੀ ਕਹਿੰਦਾ। ਇੱਕ ਤੇ ਇੱਕ 11 ਹੋ ਜਾਂਦੇ ਆ, ਦੋ ਨਹੀਂ ਹੁੰਦੇ। ਬਿਲਕੁਲ ਇਹਦੇ ਨਾਲ ਆਉਣ ਨਾਲ ਹੋਰ ਮਜ਼ਬੂਤੀ ਮਿਲੀ ਹੈ ਕਾਂਗਰਸ ਪਾਰਟੀ ਨੂੰ, ਕਾਂਗਰਸ ਦੇ ਇੱਥੇ ਲੋਕਲ ਸਥਾਨਕ ਯੂਨਿਟ ਨੂੰ, ਪਿੰਡ 'ਚ ਹੋਰ ਏਕਾ ਵਧੇਗਾ। ਔਰ ਮੈਂ ਆਸ ਰੱਖਦਾ ਇਹਨਾਂ ਤੋਂ ਵੀ ਪਹਿਲਾਂ ਵਾਲੇ ਬੰਦਿਆਂ ਨੂੰ ਨਾਲ ਲੈ ਕੇ ਤੇ ਸਾਰੇ ਸਮੁੱਚੀ ਟੀਮ ਨੂੰ ਨਾਲ ਲੈ ਕੇ ਸਹਿਮਤੀ ਨਾਲ ਸਾਰੇ ਕੰਮ ਅੱਗੇ ਤੋਰਨਗੇ, ਕਿਉਂਕਿ ਬੜੀ ਲਿਆਕਤ ਵਾਲੇ ਬੰਦੇ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਇਹਨਾਂ ਦੀ ਸਮਰੱਥਾ ਹੈ, ਕਿਉਂਕਿ ਜੋ ਗੱਦੀ ਚਲਾਉਂਦੇ ਪੀਰਾਂ ਦੀ ਬਾਬਾ ਜਿਉਂਦਾਸ ਜੀ ਦੀ, ਉੱਥੇ ਹਰੇਕ ਨੇ ਨਤਮਸਤਕ ਹੋਣਾ। ਜਿਹੜੇ ਵਿਚਾਰਾਂ ਦੇ ਵਿਰੋਧੀ ਹੁੰਦੇ ਉੱਥੇ ਉਹਨਾਂ ਨੇ ਵੀ ਆਉਣਾ। ਹੋਰ ਵੀ ਜਿਹੜਾ ਕੋਈ ਲੋੜਵੰਦ ਹੁੰਦਾ, ਜਿੱਥੇ ਆਸ ਹੁੰਦੀ ਹੈ ਉੱਥੇ ਆਉਂਦਾ ਹੈ। ਉਸੇ ਤਹਿਤ ਮੈਂ ਆਸ ਕਰਦਾ ਇਹਨਾਂ ਤੋਂ ਵੀ ਅੱਗੇ ਨਾਲੋਂ ਵੀ ਦਾਇਰਾ ਵੱਡਾ ਰੱਖਣਗੇ, ਅੱਗੇ ਨਾਲੋਂ ਵੀ ਹਿਰਦਾ ਤੇ ਦਿਲ ਵਿਸ਼ਾਲ ਰੱਖਣਗੇ, ਆਪਣੇ ਆਪ ਨੂੰ ਮਿਟਾ ਕੇ ਦੂਜਿਆਂ ਦੇ ਕਾਰਜ ਵਿੱਚ ਸਹਾਈ ਹੋਣਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਤੇ ਮੈਂ ਸਾਰੀ ਸਮੁੱਚੀ ਲੀਡਰਸ਼ਿਪ ਨੂੰ ਇੱਥੇ ਆਉਣ ਤੇ, ਸਾਡੇ ਨਗਰ ਚ ਆਉਣ ਤੇ ਜੀ ਆਇਆਂ ਆਖਦਾ, ਜੀ ਆਇਆਂ ਆਖਦਾ। ਤੇ ਇਕਬਾਲ ਸਿੰਘ ਘਾਲੀ ਤੇ ਉਹਦੇ ਨਾਲ ਜਿੰਨੀ ਸਮੁੱਚੀ ਸੰਗਤ ਅੱਜ ਕਾਂਗਰਸ ਪਾਰਟੀ ਸ਼ਮੂਲੀਅਤ ਕਰ ਰਹੀ ਹੈ, ਉਹਨਾਂ ਨੂੰ ਵੀ ਮੈਂ ਜੀ ਆਇਆਂ ਆਖਦਾ। ਔਰ ਮੈਂ ਇਸ ਮੰਚ ਤੋਂ ਭਰੋਸਾ ਵੀ ਦਿੰਦਾ ਹਾਂ ਕਿ ਜਿੰਨੀ ਜੋਗੇ ਅਸੀਂ ਹੈਗੇ ਹਾਂ ਤੁਹਾਡੇ ਨਾਲ ਖੜਾਂਗੇ, ਪਾਰਟੀ ਪੂਰਾ ਮਾਣ ਸਤਿਕਾਰ ਦਿੱਤਾ ਜਾਵੇਗਾ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਫਿਰ ਹਾਂ, ਕਾਪੀ ਕਰ ਦਿੰਦਾ ਲਿੰਕ।
ਇਹਨੂੰ ਪਾਉਣੇ ਆ।
ਬਹੁਤ ਬਹੁਤ ਧੰਨਵਾਦ ਜੀ।
ਇਹ ਚ ਪਾ ਦਿਆਂ?
ਜੌਲੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਅੱਜ ਜੋ ਬਾਬਾ ਇਕਬਾਲ ਸਿੰਘ ਜੀ ਘਾਲੀ ਜਿਹੜੇ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਜਾ ਰਹੇ ਆ, ਇਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਵਾਉਣ 'ਚ ਬਹੁਤ ਵੱਡਾ ਯੋਗਦਾਨ ਸਾਡੇ ਸਾਬਕਾ MC ਸਰਦਾਰ ਕੁਲਵੰਤ ਸਿੰਘ ਜੀ ਬੱਬੂ, ਚਰਨਜੀਤ ਸਿੰਘ ਜੀ ਲੱਡੂ ਜੀ, ਪ੍ਰਧਾਨ ਇੰਦਰਜੀਤ ਜੌਲੀ ਜੀ, ਰੂਪ ਲਾਲ ਮਿੱਤਲ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਵੱਡਾ ਅਹਿਮ ਯੋਗਦਾਨ ਆ ਕਿ ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਇਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ।
ਫਿਰ
ਇਹਦੇ ਲਈ ਵੀ ਬਹੁਤ ਇਹਨਾਂ ਨੂੰ ਮੁਬਾਰਕਬਾਦ ਆ। ਸਮੁੱਚੀ ਕਾਂਗਰਸ ਦੀ ਸਾਡੇ ਸਤਿਕਾਰਯੋਗ ਸਰਦਾਰ ਮਹੇਸ਼ਿੰਦਰ ਸਿੰਘ ਜੀ ਹੋਰੀ ਬੈਠੇ ਨੇ, ਉਹਨਾਂ ਨੂੰ ਤੇ ਉਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ, ਸਾਰੇ ਸਾਥੀਆਂ ਨੂੰ ਮੈਂ ਇਸ ਨਗਰ ਦੇ, ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ ਕਿ ਸਾਡੇ ਪਰਿਵਾਰ ਦੇ ਵਿੱਚ ਬਾਬਾ ਇਕਬਾਲ ਸਿੰਘ ਜੀ ਦੇ ਆਉਣ ਦੇ ਨਾਲ ਜਿੱਥੇ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ, ਉੱਥੇ ਨਾਲ ਹੀ ਇਸ ਕਾਂਗਰਸ ਦੇ ਇਸ ਪਰਿਵਾਰ ਨੂੰ ਬਹੁਤ ਵੱਡੀ ਮਜ਼ਬੂਤੀ ਤੇ ਬਲ ਮਿਲੇਗਾ। ਤੇ ਮੈਂ ਹਾਜ਼ਰੀ ਲਵਾਉਣਾ ਬਹੁਤ ਹੀ ਸਤਿਕਾਰਯੋਗ ਸਾਡੇ ਕਿਸਾਨ ਵਿੰਗ ਦੇ ਬਲਾਕ ਦੇ ਪ੍ਰਧਾਨ ਸਰਦਾਰ ਜਸਪਾਲ ਸਿੰਘ ਜੀ, ਸਰਪੰਚ ਪੱਤੋਂ ਦੀਦਾਰ ਸਿੰਘ ਵਾਲਾ, ਤੇ ਸਾਡੇ ਯੂਥ ਵਿੰਗ ਦੇ ਹਲਕੇ ਦੇ ਨਿਹਾਲ ਸਿੰਘ ਵਾਲੇ ਸ਼ਹਿਰ ਦੇ ਪ੍ਰਧਾਨ ਗੋਪਾਲ ਮਿੱਤਲ ਜੀ, ਮੈਂ ਇਹਨਾਂ ਦੀ ਹਾਜ਼ਰੀ ਲਵਾਉਣਾ। ਤੇ ਨਾਲ ਹੀ ਸਾਡੇ ਸਤਿਕਾਰਯੋਗ MC ਸਾਹਿਬਾਨ ਸਰਦਾਰ ਰਜਿੰਦਰ ਸਿੰਘ ਜੀ ਗੋਰਾ ਜੀ, ਉਹਨਾਂ ਦੀ ਵੀ ਹਾਜ਼ਰੀ ਲਵਾਉਣਾ। ਸਾਬਕਾ ਸਰਪੰਚ ਮੋਤੀ ਸਿੰਘ ਜੀ, ਸਰਦਾਰ ਲਖਵਿੰਦਰ ਸਿੰਘ ਜੀ ਗੋਪਾ ਜੀ MC ਸਾਹਿਬ, ਮੈਂ ਉਹਨਾਂ ਦੀ ਵੀ ਹਾਜ਼ਰੀ ਲਵਾਉਂਦਾ ਹੋਇਆ ਮੈਂ ਨਿਮਰ ਬੇਨਤੀ ਕਰਦਾ ਬਹੁਤ ਹੀ ਆਦਰ ਤੇ ਸਤਿਕਾਰ ਸਹਿਤ ਐਡਵੋਕੇਟ ਧਰਮਪਾਲ ਸਿੰਘ ਜੀ ਨਿਹਾਲ ਸਿੰਘ ਵਾਲਾ ਡੀਪੀ ਸਾਹਿਬ ਨੂੰ ਕਿ ਉਹ ਵੀ ਆ ਕੇ ਆਪਣੇ ਵਿਚਾਰ ਸਾਂਝੇ ਕਰਨ ਤੇ ਬਾਬਾ ਇਕਬਾਲ ਸਿੰਘ ਜੀ ਉਹਨਾਂ ਨੂੰ ਪਾਰਟੀ 'ਚ ਆਉਣ ਤੇ ਜੀ ਆਇਆਂ ਵੀ ਕਹਿਣਗੇ ਸਰਦਾਰ ਧਰਮਪਾਲ ਸਿੰਘ ਜੀ ਨਿਹਾਲ ਸਿੰਘ ਵਾਲਾ।
ਅੱਜ ਦੇ ਇਸ ਪ੍ਰੋਗਰਾਮ 'ਚ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕਰ ਰਹੇ ਸਾਡੇ ਮੋਗਾ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਜੀ ਲੋਹਗੜ੍ਹ ਸਾਹਿਬ ਔਰ ਉਹਨਾਂ ਨਾਲ ਹੀ ਮੰਚ ਤੇ ਵਿਰਾਜਮਾਨ ਮੇਰੇ ਪਿਤਾ ਸਰਦਾਰ ਮਹੇਸ਼ਿੰਦਰ ਸਿੰਘ ਜੀ ਨਿਹਾਲ ਸਿੰਘ ਵਾਲਾ ਸਾਹਿਬ, ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ, ਸਾਡੇ ਇੰਚਾਰਜ ਤਿਵਾੜੀ ਸਾਹਿਬ, ਹੰਬੜਾ ਸਾਹਿਬ ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਦੇ ਸਰਦਾਰ ਪ੍ਰਿਤਪਾਲ ਸਿੰਘ ਜੀ ਹੋਣੀ ਔਰ ਜਿੰਨੀ ਸਤਿਕਾਰਯੋਗ ਲੀਡਰਸ਼ਿਪ ਇੱਥੇ ਵਿਰਾਜਮਾਨ ਔਰ ਤੁਸੀਂ ਗੁਰੂ ਪਿਆਰਿਓ, ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਅੱਜ ਖੁਸ਼ੀ ਦੇ ਮੌਕੇ ਤੇ ਔਰ ਕਿਸ ਗੱਲ ਨੂੰ ਲੈ ਕੇ ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ।
ਮੇਰੇ ਤੋਂ ਪਹਿਲਾਂ ਬਾਈ ਰੁਪਿੰਦਰ ਸਿੰਘ ਜੀ ਹੋਣੀ ਵੀ ਸਾਰੀ ਗੱਲ ਤੇ ਰੌਸ਼ਨੀ ਪਾ ਕੇ ਗਏ ਨੇ ਔਰ ਚਾਚਾ ਜੀ ਇੰਦਰਜੀਤ ਜੌਲੀ ਜੀ, ਉਹਨਾਂ ਨੇ ਵੀ ਵਿਸਥਾਰ 'ਚ ਤੁਹਾਨੂੰ ਦੱਸਿਆ ਕਿ ਕਿਵੇਂ ਇੱਕ ਲੰਮੇ ਸਮੇਂ ਤੋਂ ਇਕਬਾਲ ਸਿੰਘ ਜੀ ਘਾਲੀ ਸਾਹਿਬ ਹੋਣੀ ਨਗਰ ਦੀ ਔਰ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ। ਪਰ ਕੁਝ ਕਾਰਨ ਐਸੇ ਹੋਏ ਕਿ ਉਹਨਾਂ ਨੇ ਮਹਿਸੂਸ ਕੀਤਾ ਕਿ ਮੈਨੂੰ ਕਾਂਗਰਸ ਪਾਰਟੀ ਦਾ ਜਿਹੜਾ ਹੱਥ ਆ ਉਹ ਫੜਨਾ ਚਾਹੀਦਾ। ਉਹ ਕੀ ਕਾਰਨ ਹੋਏ, ਕੀ ਵਜ੍ਹਾ ਹੋਈ, ਉਹ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ ਔਰ ਉਹ ਘਾਲੀ ਸਾਹਿਬ ਹੋਣੀ ਵੀ ਤੁਹਾਡੇ ਮੁਖਾਤਬ ਹੋਣਗੇ ਤੇ ਇਸ ਗੱਲ ਤੇ ਰੌਸ਼ਨੀ ਖੁਦ ਪਾਉਣਗੇ। ਮੈਂ ਆਪਦੇ ਵੱਲੋਂ ਵੀ ਔਰ ਆਪਦੇ ਪਿਤਾ ਸਰਦਾਰ ਮਹੇਸ਼ਿੰਦਰ ਸਿੰਘ ਜੀ ਹੋਣਾਂ ਵੱਲੋਂ ਔਰ ਜਿੰਨਾ ਸਾਡਾ ਪਰਿਵਾਰ ਹੈ, ਜੌਲੀ ਸਾਹਿਬ ਹੋਣੀ, ਸਾਰਿਆਂ ਕੰਨੀ ਘਾਲੀ ਸਾਹਿਬ ਨੂੰ ਪਾਰਟੀ ਜੀਓ ਆਇਆਂ ਕਹਿਣਾ ਆਉਣ ਤੇ ਔਰ ਨਾਲੇ ਭਰੋਸਾ ਦੇਣਾ ਕਿ ਮਾਣ, ਸਤਿਕਾਰ, ਇੱਜ਼ਤ, ਪਿਆਰ ਔਰ ਜਿਹੜੇ ਕੰਮ ਹੈ ਚਲੋ ਉਹ ਵੀ ਹੋਣੇ ਆ, ਪਰ ਹਰ ਤਰ੍ਹਾਂ ਨਾਲ ਇਹਨਾਂ ਦਾ ਸਾਥ ਦੇਣਾ। ਕੋਈ ਇਹਨਾਂ ਦੇ ਮਾਣ ਇੱਜ਼ਤ 'ਚ ਕੋਈ ਕਮੀ ਪੇਸ਼ੀ ਨਹੀਂ ਅਸੀਂ ਆਉਣ ਦੇਣੀ ਔਰ ਇਹ ਮਹਿਸੂਸ ਕਰਨਗੇ ਆਉਣ ਵਾਲੇ ਸਮੇਂ 'ਚ ਕਿ ਹਾਂ ਵੀ ਮੈਂ ਜਿਹੜਾ ਇਹ ਫੈਸਲਾ ਲਿਆ ਸਹੀ ਲਿਆ। ਔਰ ਜਿੰਨੀ ਇਹਨਾਂ ਦੀ ਸਮੁੱਚੀ ਟੀਮ ਹੈ, ਜਿਹੜੇ ਅੱਜ ਤੁਸੀਂ ਇੱਥੇ ਇਕੱਤਰ ਹੋਏ ਹੋ, ਤੁਸੀਂ ਵੀ ਮਹਿਸੂਸ ਕਰੋਗੇ ਹੌਲੀ ਹੌਲੀ ਕਿ ਹਾਂ, ਜਿਹੜਾ ਸਾਡਾ ਇਹ ਫੈਸਲਾ ਗਲਤ ਨਹੀਂ ਸੀ, ਇਹ ਸਹੀ ਸੀ। ਪਰ ਮੈਂ ਜ਼ਿਆਦਾ ਵਿਸਥਾਰ 'ਚ ਨਹੀਂ ਜਾਣਾ ਕਿਉਂਕਿ ਹੋਰ ਵੀ ਬੁਲਾਰਿਆਂ ਨੇ ਬੋਲਣਾ। ਮੇਰਾ ਖੁਦ ਦਾ ਨਗਰ ਹੈ, ਮੇਰਾ ਆਪਦਾ ਪਿੰਡ ਹੈ ਤੇ ਇਸ ਲਈ ਮੈਂ ਤਾਂ ਇਹੀ ਚਾਹੁੰਦਾ ਕਿ ਇਹੀ ਪ੍ਰਮਾਤਮਾ ਨੂੰ ਅਰਦਾਸ ਕਰੀਦੀ ਹੈ, ਜਿੱਥੇ ਨਗਰ ਦੀ ਗੱਲ ਆਉਂਦੀ ਹੈ, ਆਪਦੇ ਪਿੰਡ ਦੀ ਗੱਲ ਆਉਂਦੀ ਹੈ, ਕਿ ਸਾਡੇ ਪਿੰਡ ਦਾ ਭਾਈਚਾਰਾ ਬਣਿਆ ਰਹੇ, ਸਾਰੇ ਇੱਕ ਦੂਸਰੇ ਨਾਲ ਪਿਆਰ ਨਾਲ, ਹਲੀਮੀ ਨਾਲ, ਇੱਜ਼ਤ ਨਾਲ ਪੇਸ਼ ਆਉਣ, ਇੱਕ ਦੂਜੇ ਦਾ ਸਾਥ ਦੇਣ ਔਰ ਜਿਹੜਾ ਸਾਡਾ ਨਗਰ ਹੈ ਕਿਸੇ ਮਾੜੀ ਗੱਲ ਤੋਂ, ਲੜਾਈ ਝਗੜੇ ਤੋਂ ਬਚਿਆ ਔਰ ਆਪਸੀ ਜਿਹੜਾ ਭਾਈਚਾਰਾ ਇਹ ਬਣਿਆ ਰਹੇ। ਕਿਉਂਕਿ ਪਿਛਲੇ ਕੁਝ ਸਮੇਂ ਤੋਂ ਮੈਂ ਵੇਖਿਆ ਕਿ ਕਈ ਮੌਕੇ ਇਹੋ ਜਿਹੇ ਆਏ ਜਿੱਥੇ ਨਗਰ ਦੇ ਲੋਕਾਂ ਦਾ ਹੀ ਆਪਸ ਵਿੱਚ ਇੱਕ ਤਣਾਅ ਪੈਦਾ ਹੋ ਗਿਆ। ਔਰ ਜਦੋਂ ਇਹ ਚੀਜ਼ਾਂ ਵੇਖੀ ਦੀਆਂ ਸੀ ਤੇ ਮਨ ਨੂੰ ਮਹਿਸੂਸ ਵੀ ਹੁੰਦਾ ਸੀ ਕਿ ਯਾਰ ਛੋਟਾ ਜਿਹਾ ਨਗਰ ਹੈ ਤੇ ਐਸੀ ਗੱਲ ਕੋਈ ਪਿੰਡ 'ਚ ਹੋਣੀ ਨਹੀਂ ਚਾਹੀਦੀ। ਪਰ ਅੱਜ ਘਾਲੀ ਸਾਹਿਬ ਹੋਣੀ ਆਏ ਨੇ ਤੇ ਮੈਂ ਮਹਿਸੂਸ ਕਰਦਾ ਕਿ ਪਿੰਡ ਦਾ ਆਪਸੀ ਭਾਈਚਾਰਾ ਵਧਾਉਣ ਕੰਨੀ ਇੱਕ ਬੜਾ ਵੱਡਾ ਕਦਮ ਹੈ। ਸੋ ਫਿਰ ਇੱਕ ਵਾਰ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਜੀਓ ਆਇਆਂ ਕਹਿੰਦਾ ਔਰ ਇਸ ਗੱਲ ਦਾ ਉਹਨਾਂ ਨੂੰ ਵੀ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਭਰੋਸਾ ਦਿਵਾਉਣਾ ਕਿ ਉਹਨਾਂ ਦੇ ਮਾਣ ਇੱਜ਼ਤ 'ਚ ਕੋਈ ਕਮੀ ਨਹੀਂ ਆਉਣੀ, ਸਮਾਂ ਦੀ ਇਜ਼ਾਫਾ ਹੋਊਗਾ, ਵਾਧਾ ਹੋਊਗਾ। ਇੰਨਾ ਕੁ ਕਹਿੰਦਾ ਹੋਇਆ, ਬਾਕੀ ਜਦੋਂ ਤੁਸੀਂ ਕਿਤੇ ਲੋੜ ਮਹਿਸੂਸ ਕਰੋ ਕਿਤੇ ਕੋਈ ਕੰਮ ਧੰਦੇ ਦੀ, ਤੇ ਮੈਂ ਸਦਾ ਹਾਜ਼ਰ ਹਾਂ, ਤੁਹਾਡੇ ਗੁਆਂਢ ਨਾਲ ਬੈਠਾ, ਇਕੱਠੇ ਰਹੀਦਾ। ਸਰਦਾਰ ਮਹੇਸ਼ਿੰਦਰ ਸਿੰਘ ਜੀ ਹੋਣੀ ਸਦਾ ਹਾਜ਼ਰ ਨੇ, ਸਾਡੇ ਚੋਂ ਇੱਕ ਨਾ ਇੱਕ ਜਣਾ ਤਾਂ ਇੱਥੇ ਹੁੰਦਾ ਹੀ ਹੈ ਸਦਾ। ਕਦੇ ਵੀ ਤੁਸੀਂ ਲੋੜ ਮਹਿਸੂਸ ਕਰੋ ਤੇ ਆਵਾਜ਼ ਮਾਰੋ ਤਾਂ ਤੁਸੀਂ ਪਾਓਗੇ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਔਰ ਹਾਜ਼ਰ ਰਵਾਂਗੇ। ਇੰਨਾ ਭਰੋਸਾ ਦਵਾਉਂਦਾ ਹੋਇਆ ਔਰ ਫਿਰ ਇੱਕ ਵਾਰ ਘਾਲੀ ਸਾਹਿਬ ਨੂੰ ਜੀਓ ਆਇਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਐਡਵੋਕੇਟ ਧਰਮਪਾਲ ਸਿੰਘ ਜੀ ਹੋਰਾਂ ਦਾ। ਹੁਣ ਮੈਂ ਬੇਨਤੀ ਕਰਦਾ ਸਾਡੇ ਹਲਕੇ ਦੇ ਕੋਆਰਡੀਨੇਟਰ ਕੇ ਕੇ ਤਿਵਾੜੀ ਜੀ ਨੂੰ, ਉਹ ਵੀ ਆ ਕੇ ਅੱਜ ਦੇ ਸਮੇਂ ਤੇ ਮੁਬਾਰਕਬਾਦ ਤੇ ਸ਼ਬਦ ਵਿਚਾਰ ਸਾਂਝੇ ਕਰਨਗੇ।
ਇਹ ਤਾਂ ਬਣਾਈ ਵੀ ਹੈ, ਹੁਣ ਮੈਂ ਥੋੜੀ ਜਿਹੀ ਆਹ ਕਰਕੇ ਫਿਰ ਸ਼ਾਰਟ।
ਕੇ ਕੇ ਤਿਵਾੜੀ ਜੀ, ਕੋਆਰਡੀਨੇਟਰ ਕਾਂਗਰਸ ਪਾਰਟੀ ਵੱਲੋਂ ਜੋ ਨਿਯੁਕਤ ਕੀਤੇ ਗਏ ਨੇ ਹਲਕਾ ਨਿਹਾਲ ਸਿੰਘ ਵਾਲਾ ਲਈ, ਕੇ ਕੇ ਤਿਵਾੜੀ ਜੀ।